ਆਦਿ ਅੰਤਿ ਜੋ ਰਾਖਣਹਾਰ, ਤਿਸ ਸਿਉ ਪ੍ਰੀਤਿ ਨ ਕਰੈ ਗਵਾਰੁ। ਜਾ ਕੀ ਸੇਵਾ ਨਉ ਨਿਧਿ ਪਾਵੈ, ਤਾ ਸਿਉ ਮੂੜਾ ਮਨੁ ਨਹੀਂ ਲਾਵੈ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਜਾ ਕੀ ਟਹਿਲ ਪਾਵੇ ਦਰਗਹਿ ਮਾਨੁ, ਤਿਸੈ ਬਿਸਾਰੇ ਮੁਗਧ ਅਜਾਨੁ। ਸਦਾ ਸਦਾਏ ਭੂਲਣਹਾਰ, ਨਾਨਕ ਰਾਖਣਹਾਰ ਅਪਾਰ। ਆਦਿ ਅੰਤਿ ਜੋ ਰਾਖਣਹਾਰ, ਤਿਸ ਸਿਉ ਪ੍ਰੀਤਿ ਨ ਕਰੈ ਗਵਾਰ। ਜਾ ਕੀ ਸੇਵਾ ਨਉ ਨਿਧਿ ਪਾਵੈ, ਤਾ ਸਿਉ ਮੂੜਾ ਮਨੁ ਨਹੀਂ ਲਾਵੈ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਜਾ ਕੀ ਟਹਿਲ ਪਾਵੇ ਦਰਗਹਿ ਮਾਨੁ, ਤਿਸੈ ਬਿਸਾਰੈ ਮੁਗਧ ਅਜਾਨੁ। ਸਦਾ ਸਦਾ ਇਉ ਭੂਲਣਹਾਰ, ਨਾਨਕ ਰਾਖਣਹਾਰ ਅਪਾਰ। ਸਦਾ ਸਦਾ ਇਉ ਭੂਲਣਹਾਰ, ਨਾਨਕ ਰਾਖਣਹਾਰ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਆਦਿ ਅੰਤਿ ਜੋ ਰਾਖਣਹਾਰ, ਤਿਸ ਸਿਉ ਪ੍ਰੀਤ ਨ ਕਰੇ ਗਵਾਰ। ਆਪਣੀ ਜਿਹੜੀ ਮੱਤ ਹੈ ਨਾ, ਬਿਨਾਂ ਗੁਰੂ ਤੋਂ ਬਿਲਕੁਲ ਗਵਾਰਾਂ ਵਰਗੀ। ਗਵਾਰ ਉਹ ਵਿਅਕਤੀ ਹੁੰਦਾ ਜਿਹਨੂੰ ਕੁਛ ਵੀ ਪਤਾ ਨਹੀਂ। ਇਹ ਤਾਂ ਪੜ੍ਹਾਈ ਲਿਖਾਈ ਨਾਲ ਵੀ ਕੋਈ ਮਤਲਬ ਨਹੀਂ, ਜੇ ਪੜ੍ਹਿਆ ਲਿਖਿਆ ਉਹ ਵੀ ਗਵਾਰ ਹੋ ਸਕਦਾ। ਤੇ ਕਿਉਂਕਿ ਜਿਹੜਾ ਪ੍ਰਭੂ ਆਦਿ ਅੰਤ ਵਿੱਚ ਰੱਖਣ ਵਾਲਾ, ਜਦੋਂ ਆਪਾਂ ਕਿੰਨੇ ਛੋਟੇ ਸੀਗੇ ਉਦੋਂ ਤੋਂ ਪਾਲਣ ਪੋਸ਼ਣ ਹੋ ਰਹੀ, ਸਭ ਕੁਛ ਦੇ ਰਿਹਾ, ਉਹਨੂੰ ਆਪਾਂ ਭੁੱਲ ਜਾਂਦੇ ਹਾਂ। ਉਹ ਗਵਾਰ ਮੱਤ ਹੀ ਹੁੰਦੀ। ਜਾ ਕੀ ਸੇਵਾ ਨਉ ਨਿਧਿ ਪਾਵੇ, ਜਦੋਂ ਆਪਾਂ ਪ੍ਰਭੂ ਸੇਵਾ 'ਚ ਲੱਗਦੇ ਹਾਂ ਨਾ, ਪ੍ਰਭੂ ਹੁਕਮ ਨੂੰ ਮਿੱਠਾ ਕਰਕੇ ਮੰਨਦੇ ਹਾਂ, ਉਹ ਪ੍ਰਭੂ ਸੇਵਾ, ਤੇ ਉਹਦੇ ਨਾਲ ਆਪਾਂ ਮਨ ਨਹੀਂ ਲਾਉਂਦੇ, ਕਿਉਂਕਿ ਡਾਢੇ ਦਾ ਹੁਕਮ ਤਾਂ ਕੋਈ ਮੋੜ ਨਹੀਂ ਸਕਦਾ ਨਾ, ਉਹਦੇ ਅੱਗੇ ਨਮਸਕਾਰ ਨਹੀਂ ਕਰਦੇ ਆਪਾਂ। ਤਾਂ ਸੋ ਮੂੜਾ, ਕਿਉਂਕਿ ਮਨ ਦਾ ਸੁਭਾਅ ਵੈਸੇ ਮੂਰਖਾਂ ਵਾਲਾ ਹੀ ਹੁੰਦਾ, ਇਹ ਤਾਂ ਗੁਰੂ ਨਾਲ ਮਿਲ ਕੇ ਨਾ ਆਪਣੀ ਗੱਤ ਹੁੰਦੀ ਹੈ। ਜੋ ਠਾਕੁਰ ਸਤ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਤੇ ਇਹੋ ਜਿਹਾ ਆਤਮਿਕ ਅੰਧਾਪਨ ਹੁੰਦਾ, ਬੰਦਾ ਕਹਿੰਦਾ ਕਿੱਥੇ ਰੱਬ, ਜਦਕਿ ਪ੍ਰਮਾਤਮਾ ਕਿਹੜੀ ਜਗ੍ਹਾ ਨਹੀਂ ਹੈ ਜਿੱਥੇ ਪਰਮਾਤਮਾ ਦੀ ਜੋਤ, ਪਰਮਾਤਮਾ ਦਾ ਨੂਰ ਨਹੀਂ ਹੈ? ਜੋ ਵੀ ਦੁਨੀਆ ਕਾਇਨਾਤ ਦੇਖ ਰਹੇ ਹੋ, ਸਾਰਾ ਹੀ ਪਰਮਾਤਮਾ ਹੈ। ਲੇਕਿਨ ਮਨ ਦਾ ਅੰਧਾਪਨ ਇਹੋ ਜਿਹਾ ਹੁੰਦਾ, ਦਿਖਦਾ ਹੀ ਨਹੀਂ ਪਰਮਾਤਮਾ। ਉਹਨੂੰ ਕਹਿੰਦੇ ਕਿ ਜਾਂ ਤਾਂ ਹੈ ਹੀ ਨਹੀਂ, ਜਾਂ ਹੈ ਤਾਂ ਬਹੁਤ ਦੂਰ ਹੈ, ਮੈਨੂੰ ਕੌਣ ਦੇਖ ਰਿਹਾ। ਜਾ ਕੀ ਟਹਿਲ ਪਾਵੇ ਦਰਗਹਿ ਮਾਨ, ਤਿਸੈ ਬਿਸਾਰੈ ਮੁਗਧ ਅਜਾਨ। ਮੁਗਧ ਇਨਸਾਨ, ਆਪਾਂ ਕਹਿੰਦੇ ਨਾ ਕਿ ਕੋਈ ਲੜਕੀ ਬੜੀ ਮੁਗਧ ਹੈ, ਉਹ ਸ਼ੀਸ਼ੇ ਵਿੱਚ ਦੇਖ ਕੇ ਕਹਿ ਰਹੀ ਮੈਂ ਕਿਹੋ ਜਿਹੀ ਲੱਗਦੀ ਹਾਂ, ਕਿਹੋ ਜਿਹੀ ਲੱਗਦੀ ਹਾਂ। ਲੜਕਾ ਵੀ ਮੁਗਧ ਹੋ ਸਕਦਾ, ਜਵਾਨ, ਬੱਚਾ, ਬੁੱਢਾ, ਪੜ੍ਹਿਆ ਲਿਖਿਆ, ਅਨਪੜ੍ਹ, ਸਾਰੇ ਮੁਗਧ ਹੋ ਸਕਦੇ। ਆਪਦੇ ਬਾਰੇ ਹੀ ਸੋਚੀ ਜਾਂਦੇ, ਮੈਂ ਕਿਹੋ ਜਿਹਾ ਲੱਗਦਾ, ਲੋਕੀ ਮੇਰੇ ਬਾਰੇ ਕੀ ਸੋਚੀ ਜਾਂਦੇ। ਇਹੋ ਜਿਹਾ ਮੁਗਧਪਨ ਹੀ ਹੁੰਦਾ ਤੇ ਉਹਦੇ ਵਿੱਚ ਹੀ ਸਾਰੀ ਉਮਰ ਲੰਘ ਜਾਂਦੀ ਹੈ। ਤੇ ਜਿਸ ਪ੍ਰਭੂ ਦੀ ਸੇਵਾ ਟਹਿਲ, ਜਿਸ ਪ੍ਰਭੂ ਦਾ ਧਿਆਨ ਧਰਨ ਨਾਲ ਗਤ ਹੋਣੀ ਸੀ, ਦਰਗਹਿ ਵਿੱਚ ਮਾਨ ਪ੍ਰਾਪਤ ਹੋਣਾ ਸੀਗਾ, ਉਸ ਨੂੰ ਆਪਾਂ ਭੁਲਾ ਦਿੰਦੇ ਹਾਂ। ਤਿਸੇ ਬਿਸਾਰੇ ਮੁਗਧ ਅਜਾਨ, ਤੇ ਮੁਗਧਪਨ ਵਿੱਚ ਹੀ, ਮੂਰਖਪੁਣੇ ਵਿੱਚ ਹੀ ਸਾਰੀ ਉਮਰ ਲੰਘਾ ਲੈਂਦੇ ਹਾਂ। ਸਦਾ ਸਦਾ ਇਹ ਭੁੱਲਣਹਾਰ, ਮਨ ਦਾ ਸੁਭਾਅ ਹੀ ਭੁੱਲਣਹਾਰ ਹੈ, ਹਰ ਵਾਰੀ ਉਹਨੇ ਭੁੱਲਣਾ ਹੀ ਭੁੱਲਣਾ। ਪਰ ਮਾਤਾ ਪਿਤਾ ਜਿਵੇਂ ਛੋਟੇ ਬੱਚੇ ਨੂੰ ਸਾਰੀਆਂ ਗਲਤੀਆਂ ਮਾਫ ਕਰਕੇ ਗਲ ਨਾਲ ਲਗਾ ਲੈਂਦੇ ਨੇ, ਪ੍ਰਭੂ ਬਖਸ਼ਣਹਾਰ ਹੈ। ਆਪਾਂ ਅਰਦਾਸ ਕਰੀਏ, ਹੇ ਪ੍ਰਮਾਤਮਾ, ਸਾਡੀ ਮੂਰਖਤਾ ਨੂੰ ਬਖਸ਼ ਦੇ, ਅਸੀਂ ਅਗਿਆਨੀ ਹਾਂ। ਸਦਾ ਸਦਾ ਇਹ ਭੁੱਲਣਹਾਰ, ਨਾਨਕ ਰਾਖਣਹਾਰ ਅਪਾਰ। ਜੇ ਪ੍ਰਭੂ ਦਰ ਤੇ ਜਾਈਏ, ਗੁਰੂ ਦਰ ਤੇ ਜਾਈਏ, ਨਮਸਕਾਰ ਕਰੀਏ, ਅਹੰਕਾਰ ਸਾਰਾ ਤਿਆਗੀਏ ਤੇ ਗੁਰੂ ਮਤ ਗ੍ਰਹਿਣ ਕਰੀਏ, ਤਾਂ ਇਹ ਮੁਗਧ ਮਨ ਦਾ ਵੀ ਕਲਿਆਣ ਹੋਏਗਾ। ਇਸ ਮੂਰਖ ਮਨ ਦਾ ਅਕ੍ਰਿਤਘਣ ਜੋ ਆਪਾਂ ਹੈਗੇ ਨਾ, ਆਪਣਾ ਵੀ ਕਲਿਆਣ ਹੋਊਗਾ। ਜੇ ਆਪਾਂ ਪ੍ਰਭੂ ਦੀ ਦਾਤਾ ਭੁੱਲ ਜਾਂਦੇ ਹਾਂ ਤੇ ਕਿੰਨੇ ਅਕ੍ਰਿਤਘਣ, ਤੇ ਆਪਣਾ ਵੀ ਕਲਿਆਣ ਹੋਏਗਾ ਜੇ ਆਪਾਂ ਪ੍ਰਭੂ ਦੀ ਸ਼ਰਨ ਵਿੱਚ ਆਈਏ, ਕਿਉਂਕਿ ਪ੍ਰਭੂ ਹਮੇਸ਼ਾ ਰਾਖਣਹਾਰ ਹੈ, ਗੁਰੂ ਹਮੇਸ਼ਾ ਰਾਖਣਹਾਰ ਹੈ। ਸਦਾ ਸਦਾ ਇਹ ਭੁੱਲਣਹਾਰ, ਨਾਨਕ ਰਾਖਣ ਹਾਰ ਅਪਾਰ। ਅਰਦਾਸ ਕਰੀਏ ਕਿ ਆਪਣੇ ਭੁੱਲਣਹਾਰਾਂ ਨੂੰ ਪ੍ਰਭੂ ਬਖਸ਼ੇ, ਆਪਣਾ ਆਸ਼ੀਰਵਾਦ ਦੇਵੇ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।